ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ lekh ਦੇ ਅਗਲੇ ਪਾਰਟ ਬਾਰੇ। ਜਦੋਂ ਸੋਨੂ ਦੇ ਬਿਜਲੀ ਦਫ਼ਤਰ ਜਾਣ ਤੋਂ ਬਾਅਦ ਵੀ ਉਹ ਉਸ 'ਤੇ ਲਗਾਇਆ ਹੋਇਆ ਜੁਰਮਾਨਾ ਮਾਫ ਨਹੀਂ ਕਰਦੇ, ਤਾਂ ਸੋਨੂ ਘਰ ਆ ਕੇ ਜਦੋਂ ਸੰਦੀਪ ਨੂੰ ਕਹਿੰਦਾ ਹੈ ਕਿ ਤੇਰੇ ਕਰਕੇ ਸਾਰਾ ਕੁਝ ਹੋਇਆ ਹੈ, ਤਾਂ ਸੰਦੀਪ ਖੁਦ ਜਾਂਦੀ ਹੈ ਬਿਜਲੀ ਦਫ਼ਤਰ ਤੇ ਅੱਗੇ ਕਵਲ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਤੇ ਉਸ ਤੋਂ ਬਾਅਦ ਕਵਲ ਨੇ ਸੰਦੀਪ ਨੂੰ ਕੀ ਕਿਹਾ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਅਗਰ ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ। ਹਾਂਜੀ, ਸੋਨੂ ਕੁੰਡੀ ਲਗਾਉਂਦਾ ਫੜਿਆ ਗਿਆ ਤੇ ਉਸ 'ਤੇ ਪੈ ਗਿਆ ਜੁਰਮਾਨਾ 50,000 ਰੁਪਏ ਦਾ, ਤੇ ਉਸ ਦੇ ਬਹੁਤ ਜ਼ਿਆਦਾ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਵੀ ਬਿਜਲੀ ਡਿਪਾਰਟਮੈਂਟ ਵਾਲਿਆਂ ਨੇ ਉਸ ਦੀ ਇੱਕ ਵੀ ਗੱਲ ਨਹੀਂ ਮੰਨੀ ਤੇ ਸੋਨੂ ਤੇ ਜੀਤਾ ਨੇ ਸਾਰਾ ਕਸੂਰ ਕੱਢ ਦਿੱਤਾ ਸੰਦੀਪ ਦਾ ਤੇ ਕਿਹਾ ਕਿ ਇਸ ਨੇ ਦਿਨ ਦਿਹਾੜੇ ਬਿਨਾਂ ਦੇਖੇ ਦਰਵਾਜ਼ਾ ਕਿਉਂ ਖੋਲ੍ਹ ਦਿੱਤਾ। ਤਾਂ ਸੰਦੀਪ ਕਹਿੰਦੀ ਹੈ ਕਿ ਮੈਨੂੰ ਕੁਝ ਨਹੀਂ ਪਤਾ ਸੀ ਕਿ ਤੁਸੀਂ ਦਿਨ ਵਿੱਚ ਹੀ ਕੁੰਡੀ ਲਾਈ ਹੋਈ ਹੈ। ਤਾਂ ਜੀਤਾ ਕਹਿੰਦੀ ਹੈ ਕਿ ਇਸ ਨੂੰ ਤਾਂ ਕੁਝ ਵੀ ਨਹੀਂ ਪਤਾ, ਇਹ ਤਾਂ ਸਾਡੇ ਘਰ ਆਈ ਹੀ ਨੁਕਸਾਨ ਕਰਨ ਵਾਸਤੇ ਹੈ। ਤੇ ਸੋਨੂ ਵੀ ਉਸ ਨੂੰ ਬਹੁਤ ਜ਼ਿਆਦਾ ਬੁਰਾ ਭਲਾ ਬੋਲਦਾ ਹੈ ਤੇ ਉਸ ਤੋਂ ਬਾਅਦ ਉਹ ਜੀਤਾ ਦੇ ਕਹਿਣ ਤੇ ਅੰਦਰ ਚਲਾ ਜਾਂਦਾ ਹੈ ਤੇ ਸੋਚਦਾ ਹੈ ਕਿ ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਮੈਂ ਹੀ ਜਾ ਕੇ ਬਿਜਲੀ ਦਫ਼ਤਰ ਵਿੱਚ ਵੱਡੇ ਸਾਹਿਬ ਨਾਲ ਗੱਲ ਕਰਕੇ ਆਉਂਦਾ ਹਾਂ, ਸ਼ਾਇਦ ਉਹ ਮੇਰੀ ਗੱਲ ਸੁਣ ਕੇ ਇਹ ਜੁਰਮਾਨਾ ਮਾਫ ਕਰ ਦੇਣ ਜਾਂ ਫਿਰ ਘੱਟ ਤੋਂ ਘੱਟ ਜੁਰਮਾਨਾ ਲਾਉਣ। ਤੇ ਇਹ ਜੀਤਾ ਵੀ ਸੋਨੂ ਨੂੰ ਇਹੀ ਸਲਾਹ ਦਿੰਦੀ ਹੈ ਕਿ ਤੁਸੀਂ ਜਾਓ ਤੇ ਆਪ ਗੱਲ ਕਰਕੇ ਆਓ। ਤੇ ਦੂਜੇ ਪਾਸੇ ਮਾਮਾ ਮਾਮੀ ਜਦੋਂ ਉਹਨਾਂ ਦੇ ਘਰ ਆਉਂਦੇ ਹਨ ਤੇ ਸੰਦੀਪ ਦੀ ਇਹੋ ਜਿਹੀ ਹਾਲਤ ਦੇਖ ਕੇ ਉਹ ਸੋਚਦੇ ਹਨ ਕਿ ਅਸੀਂ ਜਲਦੀ ਤੋਂ ਜਲਦੀ ਸੰਦੀਪ ਨੂੰ ਕੋਈ ਰਿਸ਼ਤਾ ਕਰਵਾ ਦਈਏ ਤਾਂ ਕਿ ਉਹ ਆਪਣੇ ਭਰਾ ਦੇ ਕੋਲ ਰਹਿਣ ਵਾਸਤੇ ਮਜਬੂਰ ਨਾ ਹੋਵੇ ਤੇ ਆਪਣਾ ਘਰ ਵਸਾਵੇ। ਪਰ ਜਿਹੜੀ ਮਾਮੀ ਦੀ ਨੂੰਹ ਹੈ, ਉਹ ਚਾਹੁੰਦੀ ਹੈ ਕਿ ਸੰਦੀਪ ਦਾ ਰਿਸ਼ਤਾ ਮੇਰੇ ਭਰਾ ਨਾਲ ਹੋ ਜਾਵੇ, ਜਦ ਕਿ ਮਾਮੀ ਇਹ ਨਹੀਂ ਚਾਹੁੰਦੀ, ਕਿਉਂਕਿ ਉਸਦਾ ਭਰਾ ਬਹੁਤ ਹੀ ਜ਼ਿਆਦਾ ਕੰਜੂਸ ਹੈ ਅਤੇ ਉਹ ਕੋਈ ਵੀ ਕੰਮ ਕਰਕੇ ਰਾਜੀ ਵੀ ਨਹੀਂ ਹੈ। ਤਾਂ ਮਾਮੀ ਕਹਿੰਦੀ ਹੈ ਕਿ ਅਸੀਂ ਆਪਣੀ ਕੁੜੀ ਨੂੰ ਖੂਹ ਵਿੱਚ ਧੱਕਾ ਨਹੀਂ ਦੇ ਸਕਦੇ। ਤੇ ਬਿਜਲੀ ਡਿਪਾਰਟਮੈਂਟ ਦੇ ਬੰਦੇ, ਬਿਜਲੀ ਡਿਪਾਰਟਮੈਂਟ ਦਾ ਜਿਹੜਾ ਜੇਈ ਹੈੱਡ ਬੰਦਾ ਹੈ, ਉਹ ਕਵਲ ਹੀ ਹੈ। ਜਦੋਂ ਕਵਲ ਆਪਣੇ ਘਰ ਤੋਂ ਨਿਕਲਦਾ ਹੈ ਤਾਂ ਉਸਨੂੰ ਰਸਤੇ ਵਿੱਚ ਉਸਦਾ ਦੋਸਤ ਮਿਲਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆ ਰਿਹਾ ਹੈ, ਤੂੰ ਇਸ ਨੂੰ ਘੱਟ ਕਰਵਾ ਦੇ। ਤਾਂ ਕਵਲ ਉਸ ਤੋਂ ਬਿੱਲ ਲੈ ਲੈਂਦਾ ਹੈ ਤੇ ਕਹਿੰਦਾ ਹੈ ਕਿ ਮੇਰੇ ਕੋਲੋਂ ਜੋ ਹੋ ਸਕੇਗਾ ਮੈਂ ਜ਼ਰੂਰ ਕਰਾਂਗਾ। ਕਵਲ ਜਦੋਂ ਦਫ਼ਤਰ ਵਿੱਚ ਪਹੁੰਚਦਾ ਹੈ ਤੇ ਨਾਲ ਹੀ ਸੋਨੂ ਉੱਥੇ ਆ ਜਾਂਦਾ ਹੈ, ਪਰ ਸੋਨੂ ਨੂੰ ਇਹ ਨਹੀਂ ਪਤਾ ਕਿ ਕਵਲ ਹੀ ਉਹ ਮੁੰਡਾ ਸੀ ਜਿਸ ਨੇ ਉਸ ਰਾਤ ਸੰਦੀਪ ਨੂੰ ਘਰ ਛੱਡਿਆ ਸੀ। ਤੇ ਉਹ ਕਵਲ ਦੀਆਂ ਮਿੰਨਤਾਂ ਕਰਦਾ ਹੈ, ਪਰ ਕਵਲ ਹੱਥ ਖੜ੍ਹੇ ਕਰ ਦਿੰਦਾ ਹੈ ਤੇ ਕਹਿ ਦਿੰਦਾ ਹੈ ਕਿ ਮੈਂ ਇਸ ਵਿੱਚ ਕੁਝ ਨਹੀਂ ਕਰ ਸਕਦਾ। ਉਸ ਤੋਂ ਬਾਅਦ ਜਦੋਂ ਸੋਨੂ ਘਰ ਆਉਂਦਾ ਹੈ ਤੇ ਸੰਦੀਪ ਇਹ ਸਾਰਾ ਕੁਝ ਸੁਣ ਕੇ ਆਪ ਦਫ਼ਤਰ ਜਾਣ ਦਾ ਫੈਸਲਾ ਕਰਦੀ ਹੈ ਕਿ ਮੈਂ ਜਾ ਕੇ ਗੱਲ ਕਰਕੇ ਆਵਾਂਗੀ। ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਅੱਗੇ ਕਵਲ ਟੱਕਰਦਾ ਹੈ ਤੇ ਕੀ ਹੁੰਦਾ ਹੈ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਸਾਡੀ ਅਗਲੀ ਵੀਡੀਓ ਵਿੱਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ।